ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਅੱਜ ਪਹੁੰਚੇ ਹਾਂ ਪਿੰਡ ਸਿੱਧਵਾਂ ਕਲਾਂ, ਜੋ ਕਿ ਜਗਰਾਉਂ ਦੇ ਨਜ਼ਦੀਕ ਹੈ। ਇੱਥੇ ਧਾਲੀਵਾਲ ਟੈਲੀਕਾਮ ਇਲੈਕਟ੍ਰੀਸ਼ਨ ਨਿਊ ਦੁਕਾਨ ਖੁੱਲ੍ਹ ਚੁੱਕੀ ਹੈ, ਜੋ ਕਿ ਸਿੱਧਵਾਂ ਤੋਂ ਅਲੀਗੜ੍ਹ ਵਾਲੇ ਰੋਡ ਦੇ ਉੱਤੇ ਇਹ ਸਥਿਤ ਦੁਕਾਨ ਹੈ। ਪੁਲਸੀਆ ਦੀ ਜਿਹੜੀ ਇਹ ਮਾਰਕੀਟ ਹੈ, ਉਹਨਾਂ ਦੀ ਦੁਕਾਨ ਹੈ। ਇੱਥੇ ਆਪ ਸੰਗਤ ਨੂੰ ਹਰੇਕ ਪ੍ਰਕਾਰ ਦੀ ਜੋ ਮੋਬਾਈਲ ਦੀ ਐਸੈਸਰੀ ਪ੍ਰਾਪਤ ਹੋ ਸਕਦੀ ਹੈ। 1 ਰੁਪਏ ਤੋਂ ਲੈ ਕੇ 3500, 4000 ਤੱਕ ਦੀ ਆਈਟਮ ਤੁਹਾਨੂੰ ਪ੍ਰਾਪਤ ਹੋ ਸਕਦੀ ਹੈ। ਜਿਸ ਕਿਸੇ ਵੀਰ ਨੂੰ ਕਿਸੇ ਪ੍ਰਕਾਰ ਦੀ ਕੋਈ ਵੀ ਮੋਬਾਈਲ ਦੀ ਐਸੈਸਰੀ ਪ੍ਰਾਪਤ ਕਰਨੀ ਹੋਵੇ, ਆਪ ਸੰਗਤ ਇਸ ਦੁਕਾਨ ਤੇ ਪਹੁੰਚ ਕੇ ਪ੍ਰਾਪਤ ਕਰ ਸਕਦੇ ਹੋ। ਸੋ ਵਧੇਰੇ ਜਾਣਕਾਰੀ ਲਈ ਸਿੱਧਵਾਂ ਕਲਾਂ ਨਗਰ ਵਿਖੇ ਇਸ ਮਾਰਕੀਟ ਨਜ਼ਦੀਕ ਜੋ ਸ਼ਿਵਜੀ ਭਗਵਾਨ ਦਾ ਮੰਦਿਰ ਹੈ, ਉੱਥੇ ਪਹੁੰਚ ਕੇ ਲਾਹਾ ਪ੍ਰਾਪਤ ਕਰ ਸਕਦੇ ਹੋ। ਆਓ ਤੁਹਾਨੂੰ ਇਸ ਦੁਕਾਨ ਦੇ ਵਿੱਚ ਜੋ ਜੋ ਆਈਟਮਾਂ ਹਨ, ਉਹਨਾਂ ਪ੍ਰਤੀ ਜਾਣੂ ਕਰਵਾਉਣ ਦਾ ਯਤਨ ਕਰੀਏ। ਜਿਵੇਂ ਕਿ ਇਸ ਦੁਕਾਨ ਦੇ ਵਿੱਚ ਬਹੁਤ ਵਧੀਆ ਐਸੈਸਰੀ ਸਾਨੂੰ ਹੋਲਸੇਲ ਤੇ ਪ੍ਰਾਪਤ ਹੋ ਸਕਦੀ ਹੈ। ਬਹੁਤ ਹੀ ਵਧੀਆ ਮੋਬਾਈਲ ਹਨ, ਬਹੁਤ ਹੀ ਵਧੀਆ ਚਾਰਜਰ, ਬੈਟਰੀਆਂ ਔਰ ਜਿਵੇਂ ਕਿ ਮੋਬਾਈਲ ਵਾਸਤੇ ਆਪ ਪਿਆਰਿਆਂ ਨੂੰ ਇਹ ਜੋ ਮੋਬਾਈਲ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਵੀ ਅਸੈਸਰੀ ਹੈ, ਵਰਤਣ ਵਾਸਤੇ ਪ੍ਰਾਪਤ ਹੋਵੇਗੀ। 1 ਰੁਪਏ ਤੋਂ ਸ਼ੁਰੂ ਹੈ। ਜਿਵੇਂ ਤੁਸੀਂ ਆਹ ਦੇਖ ਰਹੇ ਹੋ, ਇਹ ਚਾਰਜਰ ਦੇ ਤਾਰ ਦੇ ਉੱਤੇ ਲਪੇਟਣ ਵਾਸਤੇ ਪ੍ਰਾਪਤ ਹੈ, 1 ਰੁਪਏ ਤੋਂ ਸ਼ੁਰੂ। ਇਹ ਜਿਹੜਾ ਮੋਬਾਈਲ ਦਾ ਸਟੈਂਡ ਹੈ, ਦੇਖ ਰਹੇ ਹੋ, ਤਕਰੀਬਨ ਤੁਹਾਨੂੰ 10 ਰੁਪਏ, 12 ਰੁਪਏ ਦਾ ਪਏਗਾ ਔਰ ਬਹੁਤ ਹੀ ਵਧੀਆ ਅਸੈਸਰੀ। ਇਹ ਘੜੀਆਂ ਹਨ, ਜੋ ਕਿ ਤੁਹਾਨੂੰ ਤਕਰੀਬਨ 850 ਦੀ, 800 ਦੀ ਤਕਰੀਬਨ ਇੱਕ ਘੜੀ ਜਿਹੜੀ ਪ੍ਰਾਪਤ ਹੋਵੇਗੀ। ਬਹੁਤ ਹੀ ਵਧੀਆ ਇਹ ਘੜੀ ਹੈ। ਇਹ ਏਅਰਪੋਡ ਹਨ, ਜੋ ਕਿ ਬਹੁਤ ਹੀ ਵਧੀਆ ਆਪ ਆਏ ਹੋਇਆਂ ਨੂੰ ਇਸ ਦੁਕਾਨ ਤੋਂ ਪ੍ਰਾਪਤ ਹੋਣਗੇ। ਇਹ ਜੋ ਆਪ ਸੰਗਤ ਨੂੰ ਬਲੂਟੁੱਥ ਦਾ ਜੋ ਕੰਨਾਂ ਦੇ ਵਿੱਚ ਲਾਉਣ ਵਾਸਤੇ ਹੈ, ਇਹ ਛੱਲਾ ਜਿਹੜਾ ਕਿ ਬੈਟਰੀ ਤੇ ਚੱਲਣ ਵਾਲਾ ਔਰ ਇਸ ਦੇ ਨਾਲ ਵੀਡੀਓ ਬਣਾਈ ਜਾ ਸਕਦੀ, ਕੈਮਰਾ। ਇਹ ਜੋ ਪੁਰਾਣੇ ਸਮਿਆਂ ਦੇ ਵਿੱਚ ਟੈਲੀਫੋਨ ਦੇ ਨਾਲ ਗੱਲਬਾਤ ਹੁੰਦੀ ਸੀ, ਇਹ ਮੋਬਾਈਲ ਦੇ ਨਾਲ ਅਟੈਚ ਹੋ ਕੇ ਉਸੇ ਤਰ੍ਹਾਂ ਹੀ ਪ੍ਰਾਪਤ ਹੋਵੇਗਾ। ਇਹ ਜੋ ਏਅਰਪੋਡ ਹਨ, ਬਹੁਤ ਹੀ ਵਧੀਆ ਚੰਗੀ ਕੁਆਲਿਟੀ ਦੇ ਨੇ, ਵਧੀਆ ਇਹਨਾਂ ਦੀ ਬੈਟਰੀ ਬੈਕਅਪ ਹੈ ਔਰ ਜੇ ਏਅਰਪੋਡ ਬਹੁਤ ਹੀ ਵਧੀਆ ਵੀ ਚੰਗੀ ਸੁਵਿਧਾ ਦੇ ਹਨ, ਚੰਗੇ ਬੈਟਰੀ ਬੈਕਅਪ ਦੇ ਨੇ। ਇਹ ਜੋ ਦੇਖ ਰਹੇ ਹੋ ਬੈਟਰੀ ਜੋ ਕਿ ਪਾਵਰ ਬੈਂਕ ਹੈ, ਇਹ ਬਹੁਤ ਹੀ ਵਧੀਆ, ਇਹ ਵੀ ਪ੍ਰਾਪਤ ਕਰ ਸਕਦੇ ਹੋ ਚੰਗੇ ਹੋਲਸੇਲ ਤੇ। ਔਰ ਇੱਥੇ ਵਧੀਆ ਜਿਵੇਂ ਗੋਲਡਨ ਵਾਚ ਹਨ, ਘੜੀਆਂ ਹਨ, ਉਹ ਵੀ ਪ੍ਰਾਪਤ ਕਰ ਸਕਦੇ ਹੋ। ਇਹ ਹਨ ਮੋਟਰਸਾਈਕਲ ਦੇ ਉੱਤੇ ਲੱਗਣ ਵਾਲਾ ਮੋਬਾਈਲ ਦਾ ਸਟੈਂਡ ਔਰ ਇਹ ਬਹੁਤ ਹੀ ਵਧੀਆ ਚਾਰਜਰ ਹੋਣ ਵਾਲਾ ਬਲਬ, ਜੋ ਕਿ ਕਿਸੇ ਵੀ ਹੋਲਡਰ ਤੋਂ ਬਿਨਾਂ ਆਪ ਦੇ ਹੱਥਾਂ ਦੇ ਵਿੱਚ ਜਗੇਗਾ, ਚੱਲੇਗਾ। ਔਰ ਵੀ ਹੋਰ ਵੀ ਅਨੇਕ ਪ੍ਰਕਾਰ ਦੀਆਂ ਅਸੈਸਰੀਆਂ, ਜਿਵੇਂ ਇਹ ਮਾਈਕ ਆਪ ਮੋਬਾਈਲ ਦੇ ਨਾਲ ਅਟੈਚ ਕਰਕੇ ਇਸ ਨੂੰ ਵੀਡੀਓ ਦੇ ਬਣਾਉਣ ਵਾਸਤੇ ਵਰਤੋਂ ਕਰ ਸਕਦੇ ਹੋ। ਇਹ ਬਹੁਤ ਹੀ ਵਧੀਆ ਅਡੈਪਟਰ ਹੈ ਐਪਲ ਦਾ ਓਰੀਜਨਲ। ਇਹ ਚਾਰਜਰ ਹਨ ਬਹੁਤ ਹੀ ਵਧੀਆ। ਔਰ ਨਾਲ ਹੀ ਸਾਡੇ ਕੋਲ ਇਸ ਦੁਕਾਨ ਦੇ ਉੱਤੇ ਇਦਾਂ ਦੀਆਂ ਬਹੁਤ ਹੋਰ ਸਾਰੀਆਂ ਆਈਟਮਾਂ ਨੇ। ਇਹ ਵੀ ਬਹੁਤ ਹੀ ਵਧੀਆ ਏਅਰਪੋਡ ਹਨ ਆਪ ਸੰਗਤ ਵਾਸਤੇ ਵਰਤਣ ਲਈ, ਜੋ ਕਿ ਚੰਗੀ ਕੁਆਲਿਟੀ ਦੇ ਨੇ। ਇਦਾਂ ਦੀਆਂ ਲਾਈਟਾਂ ਜੋ ਕਿ ਆਪ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਪਿਆਰਿਆਂ ਨੂੰ ਜੋ ਗਿਫਟ ਰੂਪ ਦੇ ਵਿੱਚ ਵੀ ਦੇ ਸਕਦੇ ਹੋ। ਹੋਰ ਵੀ ਵਧੇਰੇ ਜਾਣਕਾਰੀ ਵਾਸਤੇ ਇਸ ਦੁਕਾਨ ਤੇ ਪੁੱਜਣ ਦਾ ਯਤਨ ਕਰਿਓ ਜੀ। ਇਹ ਬਹੁਤ ਵਧੀਆ ਅਡਾਪਟਰ ਹੈ ਔਰ ਨਾਲ ਹੀ ਇਦਾਂ ਦੇ ਹੈੱਡਫੋਨ ਚੰਗੀ ਕੁਆਲਿਟੀ ਦੇ, ਚੰਗੇ ਬੇਸ ਦੇ ਹਨ, ਜੋ ਕਿ ਬਾਜ਼ਾਰ ਦੇ ਨਾਲੋਂ ਤੁਹਾਨੂੰ ਵਧੀਆ ਚੰਗੀ ਕੁਆਲਿਟੀ ਦੇ ਔਰ ਸਸਤੇ ਰੇਟ ਦੇ ਵਿੱਚੋਂ ਹੋਲਸੇਲ ਤੇ ਪ੍ਰਾਪਤ ਹੋਵਣਗੇ। ਸੋ ਅਨੇਕ ਪ੍ਰਕਾਰ ਦਾ ਇੱਥੇ ਸਮਾਨ ਹੈ, ਜਿਸ ਨੂੰ ਦੇਖਣ ਵਾਸਤੇ ਆਪ ਸੰਗਤ ਇਸ ਦੁਕਾਨ ਤੇ ਪਹੁੰਚਣ ਦਾ ਯਤਨ ਕਰਿਓ। ਇਹ ਜੀ ਮੋਬਾਈਲ ਦੇ ਨਾਲ ਅਟੈਚ ਹੋਣ ਵਾਲਾ ਮਾਈਕ ਹੈ ਵਾਇਰਲੈਸ। ਇਹ ਮੋਬਾਈਲ ਤੇ ਵੀਡੀਓ ਬਣਾਉਣ ਵਾਸਤੇ ਜੋ ਸਾਨੂੰ ਚਾਹੀਦੀ ਲਾਈਟ ਉਹਦਾ ਹੈ। ਅਨੇਕ ਪ੍ਰਕਾਰ ਦੀਆਂ ਲਾਈਟਾਂ ਹਨ। ਔਰ ਇੱਥੇ ਇਹ ਜੋ ਦੇਖ ਰਹੇ ਹੋ, ਤਕਰੀਬਨ ਇਦਾਂ ਦੀ ਅਸੈਸਰੀ ਤਕਰੀਬਨ ਬਹੁਤ ਕਾਫੀ ਹੈ। ਇੱਥੇ ਆ ਕੇ ਤੁਹਾਨੂੰ ਪਤਾ ਲੱਗੇਗਾ ਕਿ ਅਸੈਸਰੀ ਦੀ ਕੀਮਤ ਬਾਜ਼ਾਰ ਦੇ ਨਾਲੋਂ ਕਿੰਨੀ ਘੱਟ ਹੈ। ਬਹੁਤ ਹੀ ਵਧੀਆ ਸਸਤੇ ਰੇਟ ਦੇ ਉੱਤੇ ਇੱਥੇ ਆਪ ਸੰਗਤ ਲਾਹੇ ਪ੍ਰਾਪਤ ਕਰ ਸਕਦੇ ਹੋ। ਤਕਰੀਬਨ ਇਸ ਦੁਕਾਨ ਦੇ ਉੱਤੇ ਜਿਵੇਂ ਆਹ ਦੇਖ ਰਹੇ ਹੋ, ਗਿਫਟ ਰੂਪ ਦੇ ਵਿੱਚ ਵੀ ਆਪ ਆਪਣੇ ਸਕੇ ਸੰਬੰਧੀਆਂ ਨੂੰ ਦੇ ਸਕਦੇ ਹੋ। ਇਸ ਤਰ੍ਹਾਂ ਦੀਆਂ ਵਸਤਾਂ ਹਨ। ਇਹ ਜੋ ਆਪ ਇਲੈਕਟ੍ਰੀਸ਼ਨ ਵਾਈਟ ਦੇਖ ਰਹੇ ਹੋ, ਇਹ ਤਕਰੀਬਨ ਇਹ ਸਪੀਕਰ, ਬਲੂਟੁੱਥ ਸਪੀਕਰ ਦੇਖ ਰਹੇ ਹੋ। ਹੋਰ ਵੀ ਬਹੁਤ ਤਰ੍ਹਾਂ ਪ੍ਰਕਾਰ ਦੀਆਂ ਵਸਤਾਂ ਹਨ। ਇਹ ਜਿਹੜਾ ਬੋਰਡ ਤੁਸੀਂ ਦੇਖ ਰਹੇ ਹੋ, ਇਹਦੇ ਨਾਲ ਚਾਰਜਰ ਵੀ ਲੱਗ ਸਕਦਾ ਔਰ ਆਮ ਘਰ ਦੇ ਵਿੱਚ ਬਿਜਲੀ ਵੀ ਪ੍ਰਾਪਤ ਕਰ ਸਕਦੇ ਹੋ, ਲਾ ਸਕਦੇ ਹੋ। ਇਹ ਮੋਬਾਈਲ ਦੇ ਕਵਰ ਹਨ ਜਿਹੜੇ ਦੇਖ ਸਕਦੇ ਹੋ, ਪ੍ਰਾਪਤ ਕਰ ਸਕਦੇ ਹੋ ਭਾਈ। ਔਰ ਨਾਲ ਹੀ ਇਸ ਦੁਕਾਨ ਤੇ ਬਲੂਟੁੱਥ ਵਾਲੇ ਸਪੀਕਰ ਅਨੇਕ ਪ੍ਰਕਾਰ ਦੇ ਵੱਡੀ ਕੀਮਤ ਵਿੱਚ ਵੱਡੇ ਰੂਪ ਦੇ ਵਿੱਚ ਭਰਮਾਰ ਦੇ ਵਿੱਚ ਪਏ ਹਨ। ਖਜ਼ਾਨੇ ਦੇ ਰੂਪ ਦੇ ਅੰਦਰ ਲੁੱਟ ਸਕਦੇ ਹੋ, ਪ੍ਰਾਪਤ ਕਰ ਸਕਦੇ ਹੋ। ਔਰ ਨਾਲ ਹੀ ਇਸ ਦੁਕਾਨ ਦੇ ਉੱਤੇ ਤਕਰੀਬਨ ਇਹਨਾਂ ਵੀਰਾਂ ਨੇ ਇਲੈਕਟ੍ਰੀਸ਼ਨ ਵਾਸਤੇ ਡੈਕੋਰੇਟ ਲਾਈਟਾਂ ਦਾ ਖਾਸ ਪ੍ਰਬੰਧ ਹੈ, ਲੜੀਆਂ ਦਾ ਪ੍ਰਬੰਧ ਹੈ, ਸਾਊਂਡ ਦਾ, ਡੀਜਿਆਂ ਦਾ ਖਾਸ ਪ੍ਰਬੰਧ ਹੈ। ਸੋ ਆਪ ਵਧੇਰੇ ਜਾਣਕਾਰੀ ਲਈ ਇਸ ਦੁਕਾਨ ਤੇ ਪਹੁੰਚਣ ਦਾ ਯਤਨ ਕਰਿਓ। ਸੋ ਇਸ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਕਰਨ ਵਾਲੇ ਵਿਅਕਤੀ ਨੂੰ ਸਾਡੇ ਵੱਲੋਂ ਇਹ ਮੋਬਾਈਲ ਦਾ ਸਟੈਂਡ ਔਰ ਚਾਰਜਰ ਦੀ ਤਾਰ ਦੇ ਉੱਤੇ ਲਪੇਟਣ ਵਾਲੀ ਇਹ ਜੋ ਆਈਟਮ ਹੈ, ਉਹ ਫ੍ਰੀ ਦਿੱਤੀ ਜਾਵੇਗੀ। ਸੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨ ਦੀ ਕਿਰਪਾਲਤਾ ਕਰਿਓ ਜੀ। ਸੋ ਇਸ ਦੁਕਾਨ ਤੇ ਪਹੁੰਚਣ ਦਾ ਯਤਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।